ਹਾਂਜੀ ਭੱਲਾ ਸਾਹਿਬ, ਅੱਜ ਜਿੰਮ ਵਿਖੇ ਆਏ ਹਾਂ, ਕੀ ਕਹਿਣਾ?
ਬੇਨਤੀ ਹੈ ਵੀ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਹੀ ਅਸੀਂ ਅੱਜ ਬਲਾਕ ਬਠਿੰਡਾ ਦੀਆਂ 6 ਪੰਚਾਇਤਾਂ ਨੂੰ, ਸਰਪੰਚ ਸਾਹਿਬ ਨੂੰ ਓਪਨ ਜਿੰਮਾਂ ਜਿਹੜੀਆਂ ਕਿ ਪਿੰਡਾਂ ਦੇ ਸਾਂਝੀਆਂ ਥਾਵਾਂ ਦੇ ਵਿੱਚ, ਪਾਰਕਾਂ ਦੇ ਵਿੱਚ ਪੱਕੇ ਤੌਰ ਤੇ ਫਿੱਟ ਹੋਣਗੀਆਂ, ਉਹਨਾਂ ਪਿੰਡਾਂ ਦੇ ਵਿੱਚ ਬੱਲੂਆਣਾ, ਭਾਗੂ, ਗੁਲਾਬਗੜ੍ਹ, ਨਰੂਆਣਾ, ਦਿਉਣ ਤੇ ਵਿਰਕ ਖੁਰਦ, ਇਹ ਸਾਡੇ ਬਲਾਕ ਬਠਿੰਡਾ ਦੀਆਂ ਪੰਚਾਇਤਾਂ ਨੇ। ਸੋ ਇਸ ਤੋਂ ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਸਪੋਰਟਸ ਕਿੱਟਾਂ ਵੰਡੀਆਂ ਸੀਗੀਆਂ ਤੇ ਸਾਡਾ ਇੱਕੋ ਇੱਕ ਮਕਸਦ ਹੈ ਕਿ ਜਿਹੜਾ ਮਨੁੱਖੀ ਸੁਭਾਅ ਹੈ, ਸਾਡਾ ਮਨੁੱਖੀ ਮਾਈਂਡ ਹੈ, ਜੇ ਅਸੀਂ ਇਸ ਨੂੰ ਬਦਲ ਕੇ ਕਿਸੇ ਪਾਸੇ ਦੂਜੇ ਪਾਸੇ ਲਾਉਣਾ ਹੈ ਤਾਂ ਉਸ ਦੇ ਲਈ ਸਾਨੂੰ ਉਸ ਤਰ੍ਹਾਂ ਦੇ ਮਾਪਦੰਡ, ਉਸ ਤਰ੍ਹਾਂ ਦੇ ਜਿਹੜੇ ਸਹੂਲਤਾਂ ਉਪਲਬਧ ਕਰਾਉਣੀਆਂ ਪੈਂਦੀਆਂ ਹੈ। ਪਿਛਲੀਆਂ ਸਰਕਾਰਾਂ ਕਾਗਜ਼ਾਂ ਦੇ ਵਿੱਚ ਕਹਿੰਦੇ ਨਸ਼ਾ ਵਿਰੋਧੀ ਮੁਹਿੰਮ, ਜਿਹੜੇ ਨੌਜਵਾਨ ਨਸ਼ਾ ਨਾਲ ਤੋੜਨੇ ਆ ਜੀ, ਗਰਾਊਂਡਾਂ ਨਾਲ ਜੋੜਨੇ ਆ ਜੀ, ਪਰ ਜੇ ਅਸੀਂ ਸਾਡੇ ਬੱਚਿਆਂ ਨੂੰ, ਸਾਡੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਲੋਕਾਂ ਨੂੰ ਗਰਾਊਂਡਾਂ ਦੇ ਨਾਲ ਜੋੜਨਾ ਹੈ, ਤਾਂ ਸਾਨੂੰ ਉਹਨਾਂ ਨੂੰ ਖੇਡ ਗਰਾਊਂਡ ਵੀ ਬਣਾ ਕੇ ਦੇਣੇ ਪੈਣੇ ਆ, ਸਾਨੂੰ ਉਹਨਾਂ ਵਾਸਤੇ ਸਪੋਰਟਸ ਕਿੱਟਾਂ ਦਾ ਪ੍ਰਬੰਧ ਵੀ ਕਰਨਾ ਪੈਣਾ, ਸਾਨੂੰ ਉਹਨਾਂ ਵਾਸਤੇ ਜਿੰਮਾਂ ਦਾ ਪ੍ਰਬੰਧ ਵੀ ਕਰਨਾ, ਸਾਨੂੰ ਉਹਨਾਂ ਵਾਸਤੇ ਕੋਚਾਂ ਦਾ ਪ੍ਰਬੰਧ ਵੀ ਕਰਨਾ ਪੈਣਾ। ਸੋ ਇਸ ਕਰਕੇ ਅਸੀਂ ਉਹ ਸਾਰੇ ਜਿਹੜੇ ਉਦਮ ਤੇ ਉਪਰਾਲੇ ਜਿਹੜੇ ਹੈਗੇ ਆ ਉਹ ਕਰ ਰਹੇ ਹਾਂ। ਸਾਡਾ ਨਿਸ਼ਾਨਾ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਔਰ ਪੰਜਾਬ ਨੂੰ ਸੁਨਹਿਰਾ ਪੰਜਾਬ, ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਹੈਗਾ ਉਹ ਬਣਾਉਣਾ। ਇਸ ਦੇ ਲਈ ਸਾਡੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਕੀਤੀਆਂ ਹੋਈਆਂ। ਇਹ ਹਜੇ ਮੈਂ ਤੁਹਾਨੂੰ ਸ਼ੁਰੂਆਤ ਕਹੀ ਹੈ। ਇਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਜਿਹੜਾ ਹੈ ਗਰਾਊਂਡ ਬਣਾਵਾਂਗੇ ਵਧੀਆ ਕਿਸਮ ਦੇ। ਹੋਰ ਜੋ ਸਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਖੇਡਣ ਨਾਲ ਸੰਬੰਧਿਤ ਲੋੜ ਉਹ ਮਹਿਸੂਸ ਕਰਦੇ ਆ, ਹਰ ਸਹੂਲਤ ਅਸੀਂ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਅਸੀਂ ਉਸ ਦਾ ਪ੍ਰਬੰਧ ਕਰਕੇ ਦੇਵਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਪਿੰਡਾਂ ਦੇ ਲੋਕ ਸਰਕਾਰ ਦੇ ਨਿਵੇਕਲੇ ਕੰਮਾਂ ਦੀ, ਚੰਗੇ ਕੰਮਾਂ ਦੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪ੍ਰਸ਼ੰਸਾ ਕਰ ਰਹੇ ਹੈ। ਔਰ ਨਾਲ ਇਸ ਗੱਲ ਦੀ ਵੀ ਬੇਹੱਦ ਖੁਸ਼ੀ ਹੈ, ਮੈਂ ਮਾਣ ਵੀ ਮਹਿਸੂਸ ਕਰਦਾ ਕਿ ਜਿਹੜੇ ਸਾਡੇ ਪੰਚ ਸਰਪੰਚ ਚੁਣੇ ਆ ਪਿੰਡਾਂ ਦੇ ਲੋਕਾਂ ਨੇ, ਉਹਨਾਂ ਸਰਪੰਚਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੈ। ਸਾਰੇ ਸਰਪੰਚ ਚਾਹੁੰਦੇ ਨੇ ਕਿ ਉਹਨਾਂ ਦੇ ਕਾਰਜਕਾਲ ਦੇ ਵਿੱਚ ਬਹੁਤ ਸਾਰੇ ਕੰਮ ਹੋਣ, ਪਿੰਡਾਂ ਦਾ ਸਰਬਪੱਖੀ ਵਿਕਾਸ ਹੋਵੇ, ਪਿੰਡਾਂ ਦੇ ਵਿੱਚ ਖੇਡਾਂ ਦਾ ਵਿਕਾਸ ਹੋਵੇ। ਸੋ ਇਸ ਕਰਕੇ ਅਸੀਂ ਟੀਮ ਵਰਕ ਦੇ ਤੌਰ ਤੇ ਸਾਰਾ ਕੰਮ ਕਰ ਰਹੇ ਹਾਂ। ਸਾਡੇ ਸਰਪੰਚ ਵੀ ਆਏ ਆ ਪਿੰਡਾਂ ਦੇ, ਸਾਡੇ BDO ਸਾਹਿਬ ਭੁਪਿੰਦਰ ਸਿੰਘ ਜੀ ਖੜ੍ਹੇ ਆ, ਸਾਡੇ ਸਾਰੇ ਸੈਕਟਰੀ ਸਾਹਿਬਾਨ ਖੜ੍ਹੇ ਆ। ਸੋ ਅਸੀਂ ਸਾਰੇ ਪਿੰਡਾਂ ਦਾ ਖਾਕਾ ਤਿਆਰ ਕਰ ਰਹੇ ਹਾਂ, ਰਿਪੋਰਟ ਤਿਆਰ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਕੰਮ ਆ ਜਿਹੜੇ ਮੁੱਖ ਤੌਰ ਤੇ ਪਹਿਲੇ ਪੜਾਅ ਦੇ ਵਿੱਚ ਹੋਣੇ ਨੇ। ਸੋ ਸਾਡੀ ਪੂਰਨ ਯੋਜਨਾਬੰਦੀ ਦੇ ਤਹਿਤ ਅਸੀਂ ਜਿਹੜਾ ਹੈਗਾ ਕੰਮ ਉਹ ਕਰ ਰਹੇ ਹਾਂ ਔਰ ਆਉਣ ਵਾਲੇ 2 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਬਹੁਤ ਤੇਜ਼ੀ ਨਾਲ ਤੇ ਬਹੁਤ ਸਾਰੇ ਕੰਮ ਜਿਹੜੇ ਉਹ ਕਰਨ ਜਾ ਰਹੀ ਹੈ। ਔਰ 27 ਦੇ ਵਿੱਚ ਅਸੀਂ, ਮੈਨੂੰ ਇਸ ਤਰ੍ਹਾਂ ਲੱਗਦਾ ਵੀ ਕੋਈ ਕੰਮ ਸਾਡੇ ਪਿੰਡਾਂ ਦਾ ਬਾਕੀ ਨਹੀਂ ਰਹਿਣ ਦੇਣਾ, ਸਾਰੇ ਕੰਮ ਅਸੀਂ ਪੂਰੇ ਕਰਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਜ਼ਰੂਰ ਫਿਰ ਹਾਜ਼ਰ ਹੋਵਾਂਗੇ। ਸੋ ਇਸ ਕਰਕੇ ਇਹ ਸਾਡਾ ਜਿਹੜਾ ਪ੍ਰੋਗਰਾਮ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਔਰ ਪੰਜਾਬ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕੁੱਦ ਕੇ ਅਸੀਂ ਸਾਡੀ ਪੰਜਾਬ ਦੀ ਜਵਾਨੀ, ਜਿਹੜੇ ਸਾਡੇ ਬੱਚੇ ਨੇ, ਜਿਹੜੇ ਸਾਡੇ ਭੈੜੀ ਸੰਗਤ ਦੇ ਵਿੱਚ ਪੈ ਕੇ ਨਸ਼ਿਆਂ ਦਾ ਸ਼ਿਕਾਰ ਹੋ ਗਏ, ਉਹਨਾਂ ਦੇ ਲਈ ਅਸੀਂ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਖੁੱਲ੍ਹੇ ਮਨ ਦੇ ਨਾਲ ਮੌਕੇ ਪ੍ਰਦਾਨ ਕਰ ਰਹੇ ਹਾਂ ਕਿ ਉਹ ਨਸ਼ਿਆਂ ਦੇ ਬਿਮਾਰੀ ਤੋਂ ਜਿਹੜਾ ਕੋਹੜ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਆਉਣ, ਗਰਾਊਂਡਾਂ ਵਾਲੇ ਪਾਸੇ ਆਉਣ, ਜਿੰਮਾਂ ਵਾਲੇ ਪਾਸੇ ਆਉਣ, ਤੇ ਅਸੀਂ ਉਹਨਾਂ ਦੀ ਹਰ ਤਰ੍ਹਾਂ ਨਾਲ ਮਦਦ ਕਰਨ ਦੇ ਲਈ ਤਿਆਰ ਬਰ ਤਿਆਰ ਹਾਂ।
ਪਿਛਲੇ ਦਿਨੀਂ ਜਿਹੜੀਆਂ ਖੇਡ ਕਿੱਟਾਂ ਵੀ ਦਿੱਤੀਆਂ ਗਈਆਂ ਸੀ, ਅੱਜ ਜਿੰਮਾਂ ਦਿੱਤੀਆਂ ਜਾ ਰਹੀਆਂ, ਕੀ ਸਾਰੇ ਪਿੰਡਾਂ 'ਚ ਵੀ ਦਿੱਤੀਆਂ ਜਾਣਗੀਆਂ?
ਹਾਂਜੀ, ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਸਾਰੇ ਪਿੰਡਾਂ ਦੇ ਵਿੱਚ। ਅੱਜ ਮੈਨੂੰ ਬੇਹੱਦ ਖੁਸ਼ੀ ਹੈ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਉਹਨਾਂ ਨੇ ਆਪਣੇ ਪੇਜ ਤੇ ਜਿਹੜੀਆਂ ਅਸੀਂ ਕਿੱਟਾਂ ਦਿੰਦੀਆਂ ਸੀ, ਉਹ ਵੀਡੀਓ ਜਿਹੜੀ ਹੈਗੀ ਆ ਉਹ ਸ਼ੇਅਰ ਕੀਤੀ ਹੈ। ਸੋ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਦੇ ਦਿਲ ਦੇ ਵਿੱਚ ਪੰਜਾਬ ਪ੍ਰਤੀ ਦਰਦ ਹੈ। ਉਹ ਪੰਜਾਬ ਨੂੰ ਰੰਗਲਾ ਪੰਜਾਬ, ਇਕੱਲੇ ਜਿਹੜੇ ਸਿਆਸੀ ਲੀਡਰ ਬਿਆਨ ਦਿੰਦੇ ਹੁੰਦੇ ਆ, ਉਹਨਾਂ ਦੇ ਜਿਹੜੇ ਬਿਆਨ ਆ ਉਹ ਇਕੱਲੇ ਸਿਆਸੀ ਬਿਆਨ ਨਹੀਂ, ਉਹਨਾਂ ਦੇ ਜਿਹੜੇ ਬਿਆਨ ਆ ਪੰਜਾਬ ਪ੍ਰਤੀ, ਉਹ ਉਹਨਾਂ ਦੇ ਦਿਲ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਉਹ ਜਿਹੜੇ ਬਿਆਨ ਦਿੰਦੇ ਨੇ, ਔਰ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ, ਉਹਨਾਂ ਦੀ ਸੋਚ ਦੇ ਆਧਾਰ ਤੇ ਅਸੀਂ ਕੰਮ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਨਾਂ ਸਰਦਾਰ ਭਗਵੰਤ ਸਿੰਘ ਮਾਨ ਦਾ, ਉਹ ਅੰਤਰਰਾਸ਼ਟਰੀ ਪੱਧਰ ਦਾ ਕਲਾਕਾਰ ਰਹੇ ਆ ਔਰ ਬਹੁਤ ਵੱਡਾ ਕੈਰੀਅਰ ਛੱਡ ਕੇ, ਮਤਲਬ ਐਡਾ ਵੱਡਾ ਕੈਰੀਅਰ ਕਿ ਇੱਕ ਦਿਨ ਦੇ ਵਿੱਚ ਉਹ 5-5 ਲੱਖ ਰੁਪਈਆ ਕਮਾਉਣ ਵਾਲਾ ਇਨਸਾਨ ਸੀਗਾ, ਪਰ ਪੰਜਾਬ ਨੂੰ ਦੇਖ ਕੇ ਉਹਨਾਂ ਨੇ ਆਪਦਾ ਕੈਰੀਅਰ ਛੱਡ ਕੇ ਜ਼ੀਰੋ ਲੈਵਲ ਤੋਂ ਰਾਜਨੀਤੀ ਸਟਾਰਟ ਕੀਤੀ। ਇਹ ਨਹੀਂ ਹੁੰਦਾ ਵੀ ਕਈ ਵਿਅਕਤੀ ਰਾਜਨੀਤੀ ਤੋਂ ਫੇਲ ਵੀ ਹੋ ਜਾਂਦੇ ਆ, ਕਈ ਪਾਸ ਵੀ ਹੋ ਜਾਂਦੇ ਆ, ਪਰ ਉਹਨਾਂ ਨੇ ਵੱਡੇ ਜਿਗਰੇ ਦੇ ਨਾਲ, ਵੱਡੇ ਮਨ ਦੇ ਨਾਲ, ਪੰਜਾਬ ਦੇ ਵਡੇਰੇ ਹਿੱਤਾਂ ਨੂੰ ਦੇਖਦੇ ਹੋਏ, ਪੰਜਾਬ ਦੇ ਭਵਿੱਖ ਨੂੰ ਦੇਖਦੇ ਹੋਏ ਉਹਨਾਂ ਨੇ ਆਪਦਾ ਕੈਰੀਅਰ ਛੱਡ ਕੇ ਸਿਆਸਤ ਦੇ ਵਿੱਚ ਆਏ ਸੀ, ਔਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਅੱਖਾਂ ਤੇ ਬਿਠਾਇਆ, ਪਲਕਾਂ ਤੇ ਬਿਠਾਇਆ, ਬਹੁਤ ਵੱਡਾ ਮਾਣ, ਸਤਿਕਾਰ ਤੇ ਪਿਆਰ ਦਿੱਤਾ। ਇਸ ਕਰਕੇ ਉਹ ਪੰਜਾਬ ਪ੍ਰਤੀ ਚੰਗੇ ਫੈਸਲੇ ਲੈ ਕੇ ਜੋ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮਾਣ, ਸਤਿਕਾਰ ਤੇ ਮੋਹ ਤੇ ਵਿਸ਼ਵਾਸ ਦਿੱਤਾ, ਉਹ ਉਹਨਾਂ ਦੇ ਮੋਹ, ਵਿਸ਼ਵਾਸ ਤੇ ਪਿਆਰ ਨੂੰ ਬਰਕਰਾਰ ਰੱਖਣ ਦੇ ਲਈ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ। ਅਸੀਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਕੰਮ ਕਰਦੇ ਹਾਂ ਕਿ ਜੇ ਸਾਡਾ ਮੁਖੀ ਹੈ, ਜਿਹੜਾ ਸਾਡਾ ਹੈੱਡ ਹੈ, ਉਹ ਇੰਨਾ ਕੰਮ ਕਰਦਾ ਹੈ, ਇੰਨੀ ਸੰਜੀਦਗੀ ਦੇ ਨਾਲ, ਇੰਨੀ ਗੰਭੀਰਤਾ ਦੇ ਨਾਲ, ਇੰਨੀ ਦ੍ਰਿੜਤਾ ਦੇ ਨਾਲ ਪਹਿਰਾ ਦੇ ਕੇ ਕੰਮ ਕਰਦੇ ਨੇ, ਸਾਡੀ ਵੀ ਡਿਊਟੀ ਬਣਦੀ ਸਾਰਿਆਂ ਦੀ, ਕਿਉਂਕਿ ਅਸੀਂ ਉਹਨਾਂ ਦਾ ਟੀਮ ਦਾ ਹਿੱਸਾ, ਸੋ ਅਸੀਂ ਵੀ ਆਪਣੇ ਫਰਜ਼ ਨਿਭਾ ਰਹੇ ਹਾਂ ਆਪਣੇ ਸਮਾਜ ਪ੍ਰਤੀ।
ਕਿਹੜਾ ਪਿੰਡ?
ਮੇਰਾ ਨਾਮ ਗੁਰਧਿਆਨ ਸਿੰਘ ਹੈ ਜੀ, ਪਿੰਡ ਨਰੂਆਣਾ ਹੈ।
ਕੀ ਕਹਿਣਾ ਚਾਹੁੰਦੇ ਅੱਜ ਜਿਹੜੀ
ਇਹ ਜੋ ਜਿੰਮਾਂ ਵੰਡੀਆਂ ਜਾ ਰਹੀਆਂ, ਇਹ ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਇਸ ਚੀਜ਼ ਦੀ ਅੱਜ ਸਮੇਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਲੋੜ ਸੀਗੀ, ਕਿਉਂਕਿ ਪੰਜਾਬ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਸੀਗਾ, ਜੋ ਕਿ ਸਰਕਾਰ ਭਗਵੰਤ ਮਾਨ ਸਰਕਾਰ ਨੇ ਇਸ ਵੱਲ ਵਿਸ਼ੇਸ਼ ਧਿਆਨ ਦੇ ਕੇ ਇਸ ਨੂੰ ਕਿਸੇ ਵੀ ਤਰ੍ਹਾਂ ਮੰਨ ਲਓ ਵੀ ਰੋਕਿਆ ਜਾਵੇ। ਬਹੁਤ ਮੰਨ ਲਓ ਵੀ ਉਪਰਾਲੇ ਕੀਤੇ ਆ ਸਰਕਾਰਾਂ ਨੇ, ਪਹਿਲਾਂ ਨੇ ਤਾਂ ਕੋਈ ਗੱਲਬਾਤ ਨਹੀਂ ਇਹਨਾਂ ਤੇ ਧਿਆਨ ਦਿੱਤਾ ਸੀਗਾ, ਪਰ ਹੁਣ ਮਾਨ ਸਰਕਾਰ ਨੇ ਇਸ ਵੱਲ ਵਿਸ਼ੇਸ਼ ਧਿਆਨ ਦੇ ਕੇ ਪੁਰਜ਼ੋਰ ਮੰਗ ਕਰਕੇ ਪ੍ਰਸ਼ਾਸਨ ਨੂੰ, ਪੰਚਾਇਤਾਂ ਨੂੰ ਔਰ ਪਿੰਡਾਂ ਦੇ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਆਪਾਂ ਪ੍ਰਸ਼ਾਸਨ ਦਾ ਸਾਥ ਦੇਈਏ ਔਰ ਆਪਾਂ ਇਕੱਠੇ ਹੋ ਕੇ ਇਸ ਜੰਗ ਨੂੰ ਜਿੱਤ ਸਕਦੇ ਹਾਂ ਜੀ।
ਤੇ ਆ ਜੋ ਮੰਨ ਲਓ ਅੱਜ ਸਾਨੂੰ ਇਹ ਕਿੱਟਾਂ ਸਰਕਾਰ ਵੱਲੋਂ ਓਪਨ ਜਿੰਮ ਦੀਆਂ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ, ਇਹਨਾਂ ਨਾਲ ਬੱਚਿਆਂ ਦਾ, ਨੌਜਵਾਨਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਵਧੇਗਾ ਔਰ ਖੇਡਾਂ ਵੱਲ ਪ੍ਰੇਰਿਤ ਹੋਣਗੇ। ਸਰਕਾਰ ਬਹੁਤ ਵਚਨਬੱਧ ਹੈ ਜੀ ਆਪਣੇ ਮੰਨ ਲਓ ਵੀ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਬਹੁਤ ਜ਼ਿਆਦਾ ਜ਼ੋਰ ਉਪਰਾਲੇ ਕੀਤੇ ਜਾ ਰਹੇ ਨੇ।
ਅਕਸਰ ਸਰਪੰਚ ਸਾਹਿਬ ਇਹ ਵੀ ਗੱਲ ਚੱਲਦੀ ਆ ਵੀ ਜਿੱਥੇ ਸਰਕਾਰਾਂ ਇਸ ਮਾਮਲੇ ਨੂੰ ਲੈ ਕੇ ਫੇਲ ਰਹੀਆਂ, ਉੱਥੇ ਮਾਪੇ ਵੀ ਕਿਤੇ ਨਾ ਕਿਤੇ ਫੇਲ ਨਜ਼ਰ ਆਉਂਦੇ।
ਹਾਂਜੀ,
ਅਕਸਰ ਚਰਚਾਵਾਂ ਹੁੰਦੀਆਂ ਵੀ ਆਪਣੇ ਬੱਚਿਆਂ ਨੂੰ ਸਮਝਾ ਨਹੀਂ ਸਕੇ ਵੀ ਜਿਹੜੀ ਗਲਤ ਚੀਜ਼ ਆ ਉਹਦੇ ਵੱਲ ਨਹੀਂ ਜਾਣਾ ਚਾਹੀਦਾ। ਇਹਦਾ ਕੀ ਕਾਰਨ ਮੰਨਦੇ?
ਹਾਂਜੀ, ਇਸ ਗੱਲ ਨਾਲ ਵੀ ਅਸੀਂ ਸਹਿਮਤ ਹਾਂ। ਹੁਣ ਸਾਰੇ ਬੱਚੇ ਤਾਂ ਨਸ਼ਾ ਵੀ ਨਹੀਂ ਕਰਦੇ ਗੇ, ਉਹ ਕਿਸੇ ਦੇ ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਗਾਈਡ ਕਰਦੇ ਆ, ਇਹ ਵੀ ਬਹੁਤ ਜ਼ਰੂਰੀ ਹੈ। ਇੱਕ ਮਾਪਿਆਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਆਪਣੀ ਨਿਗਾਹ ਥੱਲੇ ਰੱਖਣ, ਉਹਨਾਂ ਦੀ ਦੇਖ ਰੇਖ ਕਰਨ, ਬੱਚਾ ਕਿੱਧਰ ਜਾਂਦਾ ਗਾ, ਕੀ ਕਰ ਰਿਹਾ ਬੱਚਾ ਸਾਡਾ, ਉਸ 'ਤੇ ਕੰਟਰੋਲ ਕੀਤਾ ਜਾਵੇ। ਇਹ ਪਹਿਲਾ ਕਦਮ ਹੈ ਇੱਕ ਆਪਣਾ ਮਾਪਿਆਂ ਦਾ। ਮਾਪਿਆਂ ਨੂੰ ਬਹੁਤ ਜ਼ਰੂਰੀ ਫਰਜ਼ ਬਣਦਾ ਕਿ ਉਹ ਵੀ ਇਸ ਚੀਜ਼ ਵੱਲ ਧਿਆਨ ਦੇਣ। ਇਕੱਲਾ ਆਪਾਂ ਸਰਕਾਰਾਂ ਨੇ 'ਤੇ ਵੀ ਜੇ ਇਹ ਗੱਲ ਨੂੰ ਥੋਪਣਾ, ਉਹ ਵੀ ਗਲਤ ਹੈਗਾ। ਸਰਕਾਰਾਂ ਬਹੁਤ ਸਾਥ ਦੇ ਰਹੀਆਂ ਨੇ। ਹੁਣ ਆਪਾਂ ਦੇਖਿਆ ਹੈਗਾ ਵੀ ਜੋ ਵੱਡੇ ਸਮਗਲਰ ਸੀਗੇ, ਉਹਨਾਂ ਦੇ ਘਰ ਤੱਕ ਨਹੀਂ ਬਖਸ਼ੇ ਗਏ ਕਿ ਸਰਕਾਰ ਵੱਲੋਂ। ਕਿਸੇ ਨਸ਼ੇ 'ਤੇ ਸਰਕਾਰ ਕੋਈ ਸਮਝੌਤਾ ਨਹੀਂ ਕਰਦੀ। ਸਾਡੀਆਂ ਪੰਚਾਇਤਾਂ, ਸਰਪੰਚ ਜੋ ਵੀ ਹੈ, ਸਾਡੇ ਸਾਰਿਆਂ ਨੇ ਮਤੇ ਪਾਏ ਵੇ ਹੈ ਵੀ ਅਸੀਂ ਕਿਸੇ ਵੀ ਨਸ਼ੇ ਵਾਲੇ ਦੀ ਕੋਈ ਹਮਾਇਤ ਨਹੀਂ ਕਰਾਂਗੇ, ਕਿਸੇ ਦੇ ਮਗਰ ਅਸੀਂ ਕੋਈ ਸਪੋਰਟ ਨਹੀਂ ਕਰਨੀ, ਕਿਸੇ ਦੀ ਕੋਈ ਜ਼ਮਾਨਤ ਵਾਸਤੇ ਕੋਈ ਵੀ ਪਿੰਡ ਚੋਂ ਨੰਬਰਦਾਰ ਨਾ, ਪੰਚ ਨਾ, ਸਰਪੰਚ ਕੋਈ ਨਹੀਂ ਜਾਵੇਗਾ ਜੀ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਲਖਪ੍ਰੀਤ ਸਿੰਘ ਬਰਾੜ, ਪਿੰਡ ਗੁਲਾਬਗੜ੍ਹ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਅੱਜ ਜਿੰਮਾਂ ਵੰਡੀਆਂ?
ਜਿੰਮਾਂ ਵੰਡੀਆਂ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਜੇ ਹੁਣ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਸਰੀ ਲਾਈਨ 'ਚ ਲਿਆਉਣਾ ਤਾਂ ਬੱਚਿਆਂ ਨੂੰ ਇੰਟਰਸਟ ਪੈਦਾ ਕਰਨਾ ਹੀ ਪੈਣਾ ਜੀ। ਜੇ ਆਪਣੇ ਗਰਾਊਂਡ ਦੇ ਵਿੱਚ ਓਪਨ ਜਿੰਮ ਵਗੈਰਾ ਲੱਗ ਜੂ ਤਾਂ ਬੱਚੇ ਜਾਣਗੇ ਜੀ, ਬੱਚਿਆਂ ਦਾ ਇੰਟਰਸਟ ਵੀ ਵੱਧਦਾ, ਫਿਰ ਘਰ ਦੇ ਬੱਚਿਆਂ ਨੂੰ ਵੀ ਭੇਜਦੇ ਜੀ।
ਪਿਛਲੀਆਂ ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਜੇ ਪਹਿਲਾਂ ਲੱਗੀਆਂ ਇਸ ਤਰ੍ਹਾਂ ਦੀਆਂ ਜਿੰਮਾਂ ਜਾਂ ਹੋਰ ਪਿੰਡਾਂ ਵੱਲ ਧਿਆਨ ਕੀਤਾ ਜਾਂਦਾ ਤੇ?
ਧਿਆਨ ਤਾਂ ਪਹਿਲਾਂ ਐ ਨਾ ਜੀ, ਹੁਣ ਦੱਸੋ, ਹੁਣ ਅਸੀਂ ਮੇਰੇ ਪਿੰਡ ਮਤਾ ਪਾਇਆ ਵੇ ਸੀ, ਅਸੀਂ ਜਿਹੜਾ ਬੰਦਾ ਡਰੱਗ ਵੇਚਦਾ ਅਸੀਂ ਸਪੋਰਟ ਨਹੀਂ ਕਰਨੀ ਜੀ। ਤੇ ਨਾ ਸਾਨੂੰ ਭੱਲਾ ਸਾਹਿਬ ਨੇ ਵੀ ਕਿਹਾ ਹੋਇਆ ਵੀ ਕਿਸੇ ਸਿਫਾਰਸ਼ ਲੈ ਕੇ ਨਾ ਆਇਓ, ਤੇ ਉਹਦੇ ਨਾਲ ਪੂਰੇ ਫਰਕ ਹੈ। ਪਹਿਲਾਂ ਜਦੋਂ ਹੁੰਦਾ ਬੰਦਾ ਫੜ ਲੈਂਦੇ ਸੀ, ਛਡਾਉਣ ਨਾਲ ਨਾਲ ਦੀ ਨਾਲ ਜਾ ਵੜਦੇ ਸੀਗੇ ਜੀ। ਹੁਣ ਸਾਡੇ ਪਿੰਡ ਮਤਾ ਪਾਇਆ ਹੋਇਆ ਸੀ, ਛਡਾਉਣ ਹੀ ਨਹੀਂ ਆਉਂਦੇ, ਕਿੰਨੇ ਵੇਚਦਾ ਫੜਿਆ ਜਾਂਦਾ ਤੇ ਜੀ।
ਇਹ ਨੌਜਵਾਨ ਪੀੜ੍ਹੀ ਦਾ ਕੀ ਕਾਰਨ ਮੰਨਦੇ ਹੋ ਕਿ ਨਸ਼ੇ ਵੱਲ ਆਕਰਸ਼ਿਤ ਕਿਉਂ ਹੁੰਦੀ ਹੈ?
ਹੁਣ ਤਾਂ ਘੱਟ ਰਿਹਾ ਜੀ, ਪਹਿਲਾਂ ਬੇਰੁਜ਼ਗਾਰੀ ਸੀਗੀ, ਉਹਦੇ ਕਾਰਨ ਇੱਧਰ ਜਾ ਰਹੀ ਸੀ। ਪਹਿਲਾਂ ਨਸ਼ਾ ਖੁੱਲ੍ਹੇਆਮ ਵਿਕਦਾ ਸੀਗਾ ਜੀ, ਹੁਣ ਕੰਟਰੋਲ 'ਚ ਆ ਜੀ।